ਸਾਥੀਓ ਨਮਸਕਾਰ। ਬੀਤੇ ਕੱਲ C B S E ਨੇ ਪਲੱਸ ਟੂ ਦਾ ਰਿਜ਼ਲਟ ਦੇ ਦਿੱਤਾ ਸੀ ਤੇ ਅੱਜ ਪਲੱਸ ਟੂ ਦਾ result Punjab school education board ਨੇ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਵੀ ਦਿੱਤਾ ਹੈ। ਤੇ ਬਹੁਤ ਅੱਛੀ ਗੱਲ ਹੈ ਕਿ ਇਹ ਨਾਲੋਂ ਨਾਲ ਦੋਵੇਂ ਰਿਜ਼ਲਟ ਜਿਹੜੇ ਹੈ ਉਹ ਪਲੱਸ ਟੂ ਦੇ ਬੱਚਿਆਂ ਨੂੰ ਮਿਲ ਗਏ, ਉਹਨਾਂ ਨੂੰ ਜ਼ਿਆਦਾ ਉਡੀਕਣਾ ਨਹੀਂ ਪਿਆ, ਭਾਵੇਂ ਉਹ ਕਿਸੇ ਵੀ ਬੋਰਡ ਦੇ ਹੋਣ। ਤੇ ਸਾਡੇ ਜ਼ਿਲ੍ਹੇ ਦੀ ਬੱਚੀ ਜਸਮੀਤ ਪਲੱਸ ਟੂ ਦੇ ਵਿੱਚ ਹਿਊਮੈਨਿਟੀਜ਼ ਦੇ ਵਿੱਚ ਪਹਿਲਾ ਸਥਾਨ ਹਾਸਲ ਕਰ ਗਈ ਹੈ। ਤੇ ਜੇਕਰ ਅਸੀਂ ਇਸ ਰਿਜ਼ਲਟ ਦੀ ਥੋੜੀ ਜਿਹੀ ਪੜਚੋਲ ਕਰੀਏ, ਹੋਰ ਡਾਟਾ ਜੇਕਰ ਅਸੀਂ ਦੇਖੀਏ ਤਾਂ ਪਾਸ ਪਰਸੈਂਟੇਜ ਪਲੱਸ ਟੂ ਦੇ ਬੱਚਿਆਂ ਦੀ ਇਸ ਵਾਰ ਇਕਾਨਵੇਂ ਪ੍ਰਤੀਸ਼ਤ ਰਹੀ ਹੈ ਤੇ ਇਸ ਦੇ ਵਿੱਚ ਲਗਭਗ ਦੋ ਲੱਖ ਪੈਂਹਠ ਹਜ਼ਾਰ ਤਿੰਨ ਸੌ ਅਠਾਸੀ ਬੱਚੇ ਇਸ ਪਲੱਸ ਟੂ ਸੈਸ਼ਨ ਦੇ ਵਿੱਚ, ਪਲੱਸ ਟੂ ਕਲਾਸ ਦੇ ਵਿੱਚ ਜਮਾਤ ਦੇ ਇਹਨਾਂ ਪੇਪਰਾਂ 'ਚ ਅਪੀਅਰ ਹੋਏ ਸੀ, ਜਿਨ੍ਹਾਂ 'ਚੋਂ ਦੋ ਲੱਖ ਇਕਿਆਲੀ ਹਜ਼ਾਰ ਪੰਜ ਸੌ ਛੇ ਬੱਚੇ ਪਾਸ ਹੋ ਗਏ ਨੇ ਤੇ ਲਗਭਗ ਛੇ ਹਜ਼ਾਰ ਬੱਚਿਆਂ ਨੂੰ ਸਫਲਤਾ ਨਹੀਂ ਮਿਲੀ, ਪਰ ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਅਸੀਂ ਜੇਕਰ ਹੋਰ ਦੇਖੀਏ ਤਾਂ ਕੁੜੀਆਂ ਨੇ ਇਸ ਰਿਜ਼ਲਟ ਦੇ ਵਿੱਚ ਬਾਜ਼ੀ ਮਾਰੀ ਹੈ। ਚੁਰਾਨਵੇਂ ਦਸ਼ਮਲਵ ਤਿੰਨ ਦੋ ਸਿਫਰ ਰਿਜ਼ਲਟ ਜਿਹੜਾ ਉਹ ਕੁੜੀਆਂ ਦਾ ਰਿਹਾ ਤੇ ਮੁੰਡਿਆਂ ਦਾ ਰਿਜ਼ਲਟ ਅਠਾਸੀ ਦਸ਼ਮਲਵ ਅੱਠ ਪ੍ਰਤੀਸ਼ਤ ਇਹ ਰਿਹਾ ਜੀ। ਅਸੀਂ ਦੇਖੀਏ ਤਾਂ ਤਿੰਨ ਜੋ ਟਰਾਂਸਜੈਂਡਰ ਬੱਚੇ ਨੇ ਉਹਨਾਂ ਨੇ ਵੀ ਇਹ ਪੇਪਰ ਇਮਤਿਹਾਨ ਦਿੱਤਾ ਹੈ ਤੇ ਉਹ ਤਿੰਨੇ ਹੀ ਪਾਸ ਹੋਏ ਨੇ। ਅਸੀਂ ਜੇਕਰ ਗੱਲ ਕਰੀਏ ਸਰਕਾਰੀ ਸਕੂਲਾਂ ਦੀ ਤਾਂ ਸਰਕਾਰੀ ਸਕੂਲਾਂ ਦਾ ਜਿਹੜਾ ਰਿਜ਼ਲਟ ਰਿਹਾ ਉਹ ਇਕਾਨਵੇਂ ਦਸ਼ਮਲਵ ਦੋ ਪ੍ਰਤੀਸ਼ਤ ਪਾਸ ਪ੍ਰਤੀਸ਼ਤ ਰਿਹਾ ਹੈ ਜੀ। ਤੇ ਜੋ ਪ੍ਰਾਈਵੇਟ ਨਾਨ ਗਵਰਨਮੈਂਟ ਸਕੂਲ ਨੇ ਉਹਨਾਂ ਦਾ ਰਿਜ਼ਲਟ ਬਾਨਵੇਂ ਦਸ਼ਮਲਵ ਚਾਰ ਸੱਤ ਪ੍ਰਤੀਸ਼ਤ ਰਿਹਾ, ਪਰ ਇਸ ਵਾਰ ਰਿਜ਼ਲਟ ਜਿਹੜਾ ਉਹ ਬਹੁਤ ਵਧੀਆ ਰਿਹਾ। ਤੇ ਆਓ ਹੁਣ ਆਪਾਂ ਗੱਲ ਕਰਦੇ ਹਾਂ ਸਾਡੇ ਜ਼ਿਲ੍ਹੇ ਦੀ Topper ਬੱਚੀ ਜਸਮੀਤ ਕੌਰ ਦੇ ਨਾਲ, ਜਿਸ ਨੇ ਹਿਊਮੈਨਿਟੀਜ਼ ਦੇ ਵਿੱਚ ਚਾਰ ਸੌ ਪਚਾਨਵੇਂ ਨੰਬਰ ਹਾਸਲ ਕੀਤੇ ਨੇ ਪੰਜ ਸੌ ਦੇ ਵਿੱਚੋਂ। ਆਓ ਕਰਦੇ ਹਾਂ ਜਸਮੀਤ ਦੇ ਨਾਲ ਗੱਲ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਸਮੀਤ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਠਿੰਡਾ ਜ਼ਿਲ੍ਹੇ ਦੇ Topper ਬਣ ਗਏ ਹੋ।
Thank you uncle ਜੀ।
ਜਸਮੀਤ, ਤੁਹਾਡਾ ਇਹ ਕਿਹੜਾ ਸਬਜੈਕਟ ਸੀ, ਕਿਹੜਾ ਵਿਸ਼ਾ ਸੀ ਤੁਹਾਡਾ?
ਮੇਰਾ ਹਿਊਮੈਨਿਟੀ ਸੀਗਾ ਜੀ।
ਹਿਊਮੈਨਿਟੀਜ਼, ਵੈਰੀ ਗੁੱਡ।
ਹਾਂਜੀ।
ਹਿਊਮੈਨਿਟੀਜ਼ ਦੇ ਵਿੱਚ ਕਿਹੜੇ ਕਿਹੜੇ ਸਬਜੈਕਟ ਸੀ ਤੁਹਾਡੇ ਕੋਲ?
ਮੇਰੇ ਕੋਲ ਸੀ political science, history, English, English literature, Punjabi, food processing.
ਹੂੰ, ਬਹੁਤ ਅੱਛੇ। ਫੂਡ ਪ੍ਰੋਸੈਸਿੰਗ ਵਿਸ਼ਾ ਜਿਹੜਾ ਇਹ ਐਕਸਟਰਾ ਵਿਸ਼ਿਆਂ 'ਚ ਆ ਜਾਂਦਾ ਹੈ?
ਨਹੀਂ, ਇਹ ਮੇਰਾ ਮੇਨ ਸਬਜੈਕਟ ਸੀਗਾ। ਇਸ ਵਾਰ ਸਕੂਲ ਆਫ ਐਮੀਨੈਂਸ ਵਿੱਚ ਸਰਕਾਰ ਨੇ ਪਹਿਲ ਦੇ ਤੌਰ ਤੇ ਸ਼ੁਰੂ ਕੀਤਾ ਸੀ।
ਜੀ, ਬਹੁਤ ਅੱਛੇ। ਤੇ ਤੁਸੀਂ ਆਪਣੇ ਸਕੂਲ ਦਾ ਨਾਮ ਵੀ ਦੱਸ ਦਿਓ।
ਮੇਰੇ ਸਕੂਲ ਦਾ ਨਾਮ ਹੈ ਜੀ school of eminence, Ramnagar, Bathinda.
School of eminence, Ramnagar, Bathinda. ਵਾਹ, ਬਹੁਤ ਅੱਛੇ। ਤੁਹਾਨੂੰ ਇਹ ਤੁਹਾਡੇ ਸਕੂਲ ਨੇ ਦੱਸਤਾ ਸੀ ਕਿ ਬਠਿੰਡਾ ਜ਼ਿਲ੍ਹੇ ਦੇ ਤੁਸੀਂ Topper ਹੋ?
ਹਾਂਜੀ ਸਰ, ਪਹਿਲਾਂ ਮੇਰੇ ਟੀਚਰਸ ਦਾ ਫੋਨ ਆਇਆ ਸੀ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ।
ਅੱਛਾ, ਤੇ ਤੁਹਾਡੇ ਤੋਂ ਉੱਪਰ ਤੁਸੀਂ ਪੁੱਛਿਆ ਹੋਣਾ ਵੀ ਮੇਰੇ ਤੋਂ ਉੱਤੇ ਕਿਹੜੇ ਨੇ, ਕਿੰਨੇ ਨੰਬਰ ਹੈ ਉਹਨਾਂ ਦੇ?
ਹਾਂਜੀ, ਸਾਡੇ ਸਕੂਲ ਚੋਂ ਮੇਰੀ ਫਸਟ ਆਈ ਹੈ, ਇੱਕ ਬੱਚਾ ਹੋਰ ਮੈਰਿਟ ਦੇ ਵਿੱਚ ਆਇਆ ਸਾਡੇ ਸਕੂਲ ਚੋਂ, ਦੋ ਬੱਚੇ ਮੈਰਿਟ 'ਚ ਆਏ ਆ ਜੀ।
ਜੀ, ਤੁਹਾਡੇ ਕਿੰਨੇ ਨੰਬਰ ਸੀ ਜਸਮੀਤ?
ਮੇਰੇ ਚਾਰ ਸੌ ਪਚਾਨਵੇਂ ਨੰਬਰ ਆਏ ਜੀ ਪੰਜ ਸੌ ਦੇ ਵਿੱਚੋਂ।
ਪੰਜ ਸੌ ਚੋਂ ਚਾਰ ਸੌ ਪਚਾਨਵੇਂ?
ਹਾਂਜੀ।
ਤੇ ਇੱਕ ਇੱਕ ਨੰਬਰ ਇਹ ਪਤਾ ਨਹੀਂ ਕਿਹੜੇ ਕਿਹੜੇ ਸਬਜੈਕਟਾਂ 'ਚ ਘਟ ਗਏ ਫਿਰ, ਹੈਂ?
ਹਾਂਜੀ, ਹਿਸਟਰੀ ਚੋਂ ਮੇਰੇ ਹੰਡਰਡ ਆਊਟ ਆਫ ਹੰਡਰਡ ਆਏ ਸੀ।
ਅੱਛਾ ਜੀ।
ਪੰਜਾਬੀ ਚੋਂ ਨੜਿੰਨਵੇਂ, ਇੰਗਲਿਸ਼ ਚੋਂ ਵੀ ਨੜਿੰਨਵੇਂ ਤੇ ਫੂਡ ਪ੍ਰੋਸੈਸਿੰਗ ਚੋਂ ਵੀ ਨੜਿੰਨਵੇਂ, ਇੱਕ ਚੋਂ ਸ਼ਾਇਦ ਅਠਾਨਵੇਂ ਆਏ ਸੀ।
ਹੂੰ। ਵਾਹ, ਬਹੁਤ ਅੱਛੇ। ਇੱਕ ਇੱਕ ਨੰਬਰ ਨਾ ਉਹ ਇਸ ਗੱਲ ਨੂੰ ਰੱਖਣ ਲਈ ਸਰਕਾਰ ਨੇ ਜਾਂ ਬੋਰਡ ਨੇ ਰੱਖ ਲਿਆ, ਕਿਉਂਕਿ ਕਹਿੰਦੇ ਹੁੰਦੇ ਆ ਵੀ ਲੈਂਗੁਏਜ ਦੇ ਵਿੱਚ ਕਦੇ ਵੀ ਪੂਰੇ ਨੰਬਰ ਨਹੀਂ ਆਉਂਦੇ ਤੁਹਾਡੇ ਇੰਗਲਿਸ਼ ਤੇ ਪੰਜਾਬੀ 'ਚ, ਇਸ ਲਈ ਉਹਨਾਂ ਨੇ ਤੁਹਾਨੂੰ ਨੜਿੰਨਵੇਂ ਨੜਿੰਨਵੇਂ ਨੰਬਰ ਦਿੱਤੇ ਹੈ ਨਾ?
ਹਾਂਜੀ। ਹਾਂਜੀ। ਜੀ ਸਰ।
ਅੱਛਾ, ਤੁਸੀਂ ਬਹੁਤ ਖੁਸ਼ ਹੋਵੋਗੇ।
ਬਹੁਤ ਖੁਸ਼ ਹਾਂ ਸਰ।
ਘਰੇ ਤੁਹਾਡੇ ਹੁਣ ਇਸ ਵੇਲੇ ਆਲੇ ਦੁਆਲੇ ਕੌਣ ਹੈ?
ਸਰ, ਆਲੇ ਦੁਆਲੇ ਮੇਰੇ ਪਾਪਾ ਤੋਂ ਸਮਾਨ ਲੈਣ ਗਏ ਹੋਏ ਆ, ਪਾਰਟੀ ਰੱਖੀ ਹੈ ਘਰ ਤੇ।
ਅੱਛਾ।
ਹਾਂਜੀ।
ਅੱਛਾ, ਤੇ ਘਰੇ ਹੋਰ ਕੌਣ ਨੇ?
ਘਰੇ ਮੰਮਾ ਬਿਜ਼ੀ ਹੈਗੇ, ਰਿਲੇਟਿਵਸ ਦੇ ਫੋਨ ਆ ਰਹੇ, ਉਹ ਅਟੈਂਡ ਕਰ ਰਹੇ ਆ ਜੀ।
ਫੋਨ ਆ ਰਹੇ। ਹਾਂ, ਤੇ ਇਹ ਤਾਂ ਹੋਣਾ ਹੀ ਹੈ ਫਿਰ। ਆਲੇ ਦੁਆਲੇ ਆ ਕੇ ਪਿੰਡਾਂ ਵਾਲੇ ਤੁਹਾਨੂੰ ਦੇ ਗਏ ਵਧਾਈ?
ਇੱਕ ਹਾਂਜੀ ਸਰ, ਮੇਰੀ ਛੋਟੀ ਭੈਣ ਮੇਰਾ ਸਾਥ ਦੇ ਰਹੀ ਹੈ, ਮੇਰੇ ਨਾਲ ਹੀ ਬੈਠੀ ਹੈ।
ਅੱਛਾ, ਇਹਦੇ ਨਾਲ ਗੱਲ ਕਰਾ ਦਿਓ।
ਆਲੂ ਕਰੋ ਸਰ।
ਹੈਲੋ।
ਬੱਚੇ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅੰਸ਼ਮੀਤ ਕੌਰ ਹੈ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਕਿੰਨਵੀਂ ਚ ਪੜ੍ਹਦੇ ਹੋ?
ਸਰ, ਟੈਂਥ ਕਲਾਸ ਦੇ ਵਿੱਚ।
ਅੱਛਾ, ਟੈਂਥ ਦੇ ਵਿੱਚ। ਹੁਣ ਫਿਰ ਤੁਹਾਡਾ ਵੀ ਆਉਣ ਵਾਲਾ ਹੀ ਹੋਣਾ ਰਿਜ਼ਲਟ ਅੱਜ ਕੱਲ੍ਹ ਚ?
ਨਹੀਂ ਸਰ, ਮੈਂ ਮਤਲਬ ਹੁਣੀ ਟੈਂਥ ਦੇ ਵਿੱਚ ਹੋਈ ਹਾਂ, ਪਹਿਲਾਂ ਨਾਈਨਥ ਪਾਸ ਆਊਟ ਕਰ ਲਈ।
ਅੱਛਾ ਜੀ। ਜੀ, ਅੱਛਾ ਅੱਛਾ, ਠੀਕ ਹੈ। ਤੇ ਫਿਰ ਪਲੱਸ ਟੂ ਦੇ ਵਿੱਚ ਤੁਸੀਂ ਇਹ ਜੋ ਪੰਜ ਨੰਬਰ ਦੀਦੀ ਨੇ ਛੱਡ ਤੇ, ਕੀ ਸੋਚਦੇ ਹੋ ਵੀ ਪੂਰੇ ਕਰ ਲਓਗੇ ਫਿਰ?
ਹਾਂਜੀ ਸਰ।
ਵਾਹ, ਬਹੁਤ ਅੱਛੇ। ਤੇ ਅਗਲੀ ਵਾਰ ਫਿਰ ਤੁਹਾਡੇ ਨਾਲ ਗੱਲ ਹੋਏਗੀ, ਹੈ ਨਾ?
ਹਾਂਜੀ ਸਰ, ਐਕਚੁਅਲ ਦੇ ਵਿੱਚ ਅਸੀਂ ਸਰ ਦੋ ਸਿਸਟਰਸ ਹੀ ਹਾਂ ਅਤੇ ਸਾਡਾ ਏਮ ਇਹੀ ਹੈ ਕਿ ਅਸੀਂ ਆਪਣੇ ਪੇਰੈਂਟਸ ਨੂੰ ਕਦੇ ਫੀਲ ਨਹੀਂ ਕਰਾਉਣਾ ਕਿ ਸਾਡੇ ਕੋਈ ਬੇਟਾ ਨਹੀਂ ਹੈਗਾ।
ਹੁਣ ਅੱਛਾ ਜੀ, ਵਾਹ, ਬਹੁਤ ਅੱਛੇ, ਬਹੁਤ ਅੱਛੇ। ਅੰਸ਼ਮਿਤ, ਤੁਸੀਂ ਤਾਂ ਜਸਮੀਤ ਤੋਂ ਗੱਲਾਂ ਦੇ ਵਿੱਚ ਵੱਡੇ ਪ੍ਰਤੀਤ ਹੁੰਦੇ ਹੋ।
ਹਾਂਜੀ ਸਰ, thank you.
<laughs> ਪਰ ਇਹ ਤੁਹਾਡੀ ਗੱਲ ਬਹੁਤ ਅੱਛੀ ਲੱਗੀ ਕਿ ਪੇਰੈਂਟਸ ਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਕਈ ਵਾਰ ਸਮਾਜ ਦੇ ਵਿੱਚ ਵਿਚਰਦੇ ਆ ਪੇਰੈਂਟਸ ਨੂੰ, ਹਨਾ, ਕਈ ਵਾਰ ਇਹਨਾਂ ਗੱਲਾਂ ਦਾ ਸਾਹਮਣਾ ਸ਼ਾਇਦ ਕਰਨਾ ਪਿਆ ਹੋਵੇ ਵੀ ਬੇਟੀਆਂ ਨੇ ਤੁਹਾਡੇ ਘਰ, ਹੈ ਨਾ?
ਹਾਂਜੀ ਹਾਂਜੀ। ਹਾਂਜੀ ਸਰ, ਪਰ ਅਸੀਂ ਤਾਂ ਪਾਪਾ ਨੂੰ ਇਹੀ ਕਹਿੰਦੇ ਹਾਂ ਕਿ ਪਾਪਾ, ਤੁਸੀਂ ਕਦੇ ਮਨ ਦੇ ਵਿੱਚ ਨਹੀਂ ਲਿਆਉਣਾ ਕਿ ਤੁਹਾਡੇ ਬੇਟੀਆਂ ਨੇ, ਅਸੀਂ ਹਮੇਸ਼ਾ ਤੁਹਾਡੇ ਨਾਲ ਹੀ ਖੜਾਂਗੇ, ਚਾਹੇ ਜੋ ਵੀ ਕੋਈ ਥਾਂ ਹੋਵੇ।
ਜੀ। ਤੂੰ ਤੁਸੀਂ ਨਾ ਸਿਰਫ ਕਹਿੰਦੇ ਹੋ ਬਲਕਿ ਕਰ ਦਿਖਾਇਆ ਅੱਜ ਤਾਂ ਤੁਸੀਂ ਬਿਲਕੁਲ।
ਹਾਂਜੀ ਸਰ।
ਤੇ ਅੱਗੇ ਤੁਸੀਂ ਕੀ ਕਰਨਾ ਹੈ ਵੱਡੇ ਹੋ ਕੇ?
ਸਰ, ਮੈਂ ਵੈਟਨਰੀ ਆਫਿਸਰ ਬਣਨਾ ਆ।
ਬਹੁਤ ਅੱਛੇ। ਤੇ ਮੇਰੀ ਹੁਣ ਜਸਮੀਤ ਨਾਲ ਗੱਲ ਕਰਾ ਦਿਓ, ਮੈਂ ਉਹਨਾਂ ਨੂੰ ਵੀ ਪੁੱਛਾਂ।
ਹਾਂ ਹਾਂਜੀ ਹਾਂਜੀ।
ਹਾਂਜੀ ਸਰ।
ਜਸਮੀਤ, ਤੁਸੀਂ ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਸਰ, ਮੇਰਾ ਏਮ ਆਈ ਏ ਐਸ ਆਫੀਸਰ ਬਣਨਾ ਹੈ ਜੀ।
ਬਹੁਤ ਅੱਛੇ। ਤੇ ਸਕੂਲ ਦੇ ਵਿੱਚ ਤੁਹਾਡੇ ਕਿਹੜੇ ਟੀਚਰ ਜਾਂ ਕਿਹਨਾਂ ਦਾ ਨਾਂ ਲੈਣਾ ਚਾਹੋਗੇ, ਜਿਹੜੇ ਸਬਜੈਕਟ ਟੀਚਰ ਕੋਈ ਸਕੂਲ ਦੀ?
ਸਰ, ਮੇਰੇ ਵੈਸੇ ਤਾਂ ਸਾਰੇ ਟੀਚਰਸ ਨੇ ਪੂਰੀ ਸਪੋਰਟ ਕਰੀ ਹੈ, ਜਿਹੜੇ ਮੈਨੂੰ ਪੜ੍ਹਾਉਂਦੇ ਵੀ ਨਹੀਂ ਸੀ ਉਹਨਾਂ ਨੇ ਵੀ ਮੈਨੂੰ ਗਾਈਡੈਂਸ ਐਨੀ ਦਿੱਤੀ ਹੈ।
ਬਿਲਕੁਲ। ਹੂੰ ਹੂੰ
ਤੇ ਵੈਸੇ ਪਹਿਲਾਂ ਤਾਂ ਸਾਡੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਰਦਾਰ ਰਾਜਵਿੰਦਰ ਰਜਿੰਦਰ ਸਿੰਘ ਜੀ ਤੇ ਮੇਰੇ ਹਿਸਟਰੀ ਦੇ ਟੀਚਰ ਜਗਜੀਤ ਸਰ, ਇੰਗਲਿਸ਼ ਦੇ ਟੀਚਰ ਸਰਬਜੀਤ ਮੈਮ ਤੇ ਪੰਜਾਬੀ ਦੇ ਟੀਚਰ ਆਪਣਾ ਉਹ ਹੁਣ ਚਲੇ ਗਏ ਵੈਸੇ, ਤੇ ਹੁਣ ਜਸਪਾਲ ਸਰ ਨੇ, ਪਹਿਲਾਂ ਹਰਪ੍ਰੀਤ ਮੈਮ ਸੀਗੇ।
ਜੀ ਹੂੰ ਜੀ
ਤੇ ਬਾਕੀ ਆਪਣਾ ਸਾਰੇ ਮੇਰੇ ਟੀਚਰਸ, ਸਪੈਸ਼ਲੀ ਇੱਕ ਨਾ ਮੈਡੀਕਲ ਦੇ ਮੈਮ ਸੀਗੇ ਪਵਨ ਮੈਮ, ਤੇ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਗਾ, ਭਲਾ ਦੀ ਮੈਨੂੰ ਪੜ੍ਹਾਉਂਦੇ ਵੀ ਨਹੀਂ ਸੀਗੇ।
ਜੀ ਬਹੁਤ ਅੱਛੇ, ਬਹੁਤ ਅੱਛੇ ਜਸਮੀਤ, ਇਸੇ ਤਰ੍ਹਾਂ ਅੱਗੇ ਵਧਦੇ ਰਹੋ, ਛਾ ਜਾਓ। ਆਪਣਾ ਏਮ ਜਿਹੜਾ ਹੈ, ਟਾਰਗੇਟ, ਜਿਵੇਂ ਤੁਹਾਡੀ ਛੋਟੀ ਭੈਣ ਕਹਿ ਰਹੀ ਹੈ, ਉਹਨੂੰ ਦਸਵੀਂ ਤੋਂ ਹੀ ਪਤਾ ਵੀ ਉਹਨੇ ਕੀ ਬਣਨਾ ਹੈ, ਤੁਹਾਨੂੰ ਵੀ ਪਤਾ ਹੈ ਤੁਸੀਂ ਕੀ ਬਣਨਾ ਹੈ, ਤੇ ਇਸ ਦੇ ਲਈ ਪੂਰੀ ਜੀ ਜਾਨ ਦੇ ਨਾਲ ਆਪਣੀ ਮਿਹਨਤ ਜਿਹੜੀ ਹੈ ਉਹ ਜਾਰੀ ਰੱਖੋ।
ਹਾਂਜੀ ਸਰ, ਇਹ ਮੇਰਾ ਸ਼ੁਰੂ ਤੋਂ ਹੀ ਏਮ ਰਿਹਾ ਕਿ ਮੈਂ ਆਪਦੇ ਮਾਪਿਆਂ ਨੂੰ ਇੰਨੀ ਉਚਾਈ ਤੱਕ ਲੈ ਕੇ ਜਾਵਾਂ, ਕਿਉਂਕਿ ਸਾਡੇ ਪਰਿਵਾਰ 'ਚ ਜਿਹੜਾ ਟੌਪ ਕੀਤਾ ਨਾ ਪਹਿਲਾ ਬੱਚਾ ਹੈਗਾ ਵੀ ਹਜੇ ਤੱਕ ਕਿਸੇ ਨੇ ਆਪਦੇ ਸਕੂਲ 'ਚ ਵੀ ਟੌਪ ਨਹੀਂ ਕਰਿਆ ਸੀਗਾ।
ਵਾਹ ਵਾਹ ਵਾਹ, ਇਹ ਤਾਂ ਗੱਲ ਸੁਣ ਕੇ ਸਾਨੂੰ ਇੱਥੇ ਦੂਰ ਬੈਠਿਆਂ ਵੀ ਖੁਸ਼ੀ ਮਹਿਸੂਸ ਹੋ ਰਹੀ ਹੈ। ਅਸੀਂ ਸਮਝ ਸਕਦੇ ਹਾਂ, ਸੋਚ ਸਕਦੇ ਹਾਂ, ਥੋੜਾ ਘਣਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਤੁਹਾਡੇ ਟੀਚਰ ਕਿੰਨੇ ਖੁਸ਼ ਹੋਣਗੇ, ਤੁਹਾਡੇ ਪੇਰੈਂਟਸ ਕਿੰਨੇ ਖੁਸ਼ ਹੋਣਗੇ, ਹੈ ਨਾ?
ਬਹੁਤ ਜ਼ਿਆਦਾ ਖੁਸ਼ੀ ਹੈ ਸਰ, ਮੇਰੇ ਟੀਚਰ ਦਾ ਵਾਰ-ਵਾਰ ਫੋਨ ਆ ਰਿਹਾ ਤੇ ਵਧਾਈਆਂ ਦੇ ਰਹੇ ਆ।
ਵਾਹ,
ਸਭ ਤੋਂ ਵੱਧ ਵਧਾਈ ਦੇ ਪਾਤਰ ਹੀ ਮੇਰੇ ਟੀਚਰਸ ਹੈ, ਜਿਨ੍ਹਾਂ ਨੇ ਮੇਰਾ ਇੰਨਾ ਸਹਿਯੋਗ ਦਿੱਤਾ।
ਬਿਲਕੁਲ, ਤੇ ਅਸੀਂ ਵੀ ਤੁਹਾਡੇ ਟੀਚਰਾਂ ਤੋਂ ਹੀ ਤੁਹਾਡਾ ਨੰਬਰ ਲਿਆ ਜਸਮੀਤ। ਤੁਹਾਡੇ ਟੀਚਰ ਵਾਕਈ ਸਿਫਤ ਦੇ ਲਾਇਕ ਨੇ, ਤੁਹਾਡੇ ਪ੍ਰਿੰਸੀਪਲ ਸਾਹਿਬ, ਤੁਹਾਡਾ ਸਾਰਾ ਹੀ ਸਟਾਫ, ਤੁਹਾਨੂੰ ਇਹ ਜੋ ਲੈਂਗੁਏਜਸ ਪੜ੍ਹਾਉਣ ਵਾਲੇ ਤੁਹਾਡੇ ਪੰਜਾਬੀ ਤੇ ਅੰਗਰੇਜ਼ੀ ਦੇ ਜਿਹੜੇ ਟੀਚਰ ਨੇ ਉਹ ਵੀ, ਤੇ ਨਾਲ ਦੂਜੇ ਸਬਜੈਕਟ ਪੜ੍ਹਾਉਣ ਵਾਲੇ ਵੀ, ਜਿੰਨਾ ਸਬਜੈਕਟਾਂ ਦੇ ਵਿੱਚ ਤੁਸੀਂ ਸੌ ਚੋਂ ਸੌ ਨੰਬਰ ਲੈ ਆਏ।
ਹਾਂਜੀ
ਤੁਸੀਂ ਹਿਸਟਰੀ ਦੀ ਗੱਲ ਕੀਤੀ ਤੇ ਮੈਨੂੰ ਹੀ ਆਪਣੇ ਟੀਚਰ ਯਾਦ ਆ ਗਏ ਹਿਸਟਰੀ ਵਾਲੇ। ਬਹੁਤ ਅੱਛੇ ਜਸਮੀਤ।
ਹਾਂਜੀ ਸਰ, ਇੱਕ ਗੱਲ ਦਾ ਮੈਂ ਜ਼ਿਕਰ ਕਰਨਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੇ ਵਿੱਚ ਕੋਈ ਕੋਈ ਵੀ ਇੱਕ ਵੀ ਲੈਕਚਰਰ ਨਹੀਂ ਸੀ ਸਾਨੂੰ ਪੜ੍ਹਾਉਣ ਵਾਲਾ।
ਹਾਂ, ਅੱਛਾ ਜੀ,
ਸਾਨੂੰ ਮਾਸਟਰ ਕਾਡਰ ਦੇ ਟੀਚਰਸ ਨੇ ਪੜ੍ਹਾਇਆ, ਜਿਨ੍ਹਾਂ ਕੋਲੇ ਏਟਥ ਏਟਥ ਕਲਾਸਿਸ ਸੀ ਪੜ੍ਹਾਉਣ, ਜਿਨ੍ਹਾਂ ਨੂੰ ਪੜ੍ਹਾਉਂਦੇ ਸੀ। ਜਿਹੜੀ ਸਾਨੂੰ ਹਿਸਟਰੀ ਪੜ੍ਹਾਈ ਹੈ ਉਹ ਰੀਅਲ ਦੇ ਵਿੱਚ ਮੈਥਸ ਦੇ ਟੀਚਰ ਨੇ।
ਅੱਛਾ ਜੀ, ਵਾਹ, ਬਹੁਤ ਅੱਛੇ।
ਹਾਂਜੀ।
ਤੇ ਦੇਖੋ, ਅਜੇ ਸੋ ਲੋਕ ਸੋਚਦੇ ਆ ਵੀ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਓਨੇ ਵਧੀਆ ਨਹੀਂ ਹੈ ਨਾ, ਜਾਂ ਸੀਬੀਐਸਈ ਜਾਂ ਕਨਵੈਂਟ ਸਕੂਲਾਂ ਦੇ ਵੱਲ ਲੋਕ ਭੱਜਦੇ ਆ, ਪਰ ਤੁਸੀਂ ਤਾਂ ਇੱਥੇ ਸਰ ਕਰ ਦਿਖਾਇਆ, ਜਿੱਤ ਪ੍ਰਾਪਤ ਕੀਤੀ ਹੈ। ਤੁਹਾਡੇ ਟੀਚਰ ਨੇ ਵੀ ਦੱਸਤਾ ਕਿ ਅਸੀਂ ਕਿਸੇ ਵੀ ਗੱਲੋਂ ਸਾਡੇ ਬੱਚੇ ਜਿਹੜੇ ਆ ਉਹ ਘੱਟ ਨਹੀਂ, ਪਿੱਛੇ ਨਹੀਂ।
ਹਾਂਜੀ ਸਰ, ਕਿਉਂਕਿ ਮੇਰੇ ਟੀਚਰ ਮੈਨੂੰ ਅਕਸਰ ਕਹਿੰਦੇ ਸੀ ਵੀ ਹੀਰਾ ਉਦੋਂ ਬਣਦਾ ਜਦੋਂ ਆਪਾਂ ਉਹਨੂੰ ਘਸਾਈਏ, ਤੇ ਤੇ ਆਪਾਂ ਸਫਲ ਉਦੋਂ ਹੁੰਦੇ ਹਾਂ ਜਦੋਂ ਆਪਾਂ ਰਗੜ ਕੇ ਮਿਹਨਤ ਕਰੀਏ।
ਹੂੰ, ਵਾਹ, ਬਹੁਤ ਅੱਛੀ ਗੱਲ, ਤੇ ਤੁਹਾਡੀ ਮਿਹਨਤ ਅੱਜ ਪੱਲੇ ਪੈ ਗਈ ਹੈ ਨਾ।
ਹਾਂ ਹਾਂਜੀ ਸਰ।
ਖੁਸ਼ ਹਾਂ। ਦੇਖੋ, ਤੁਹਾਡੇ ਨਾਲ ਗੱਲ ਕਰਨ ਵਾਲਾ ਜਾਂ ਤੁਹਾਡੇ ਬਾਰੇ ਇਹ ਖਬਰ ਜਾਣਨ ਵਾਲਾ ਹਰ ਸ਼ਖਸ ਖੁਸ਼ ਹੈ। ਤੁਸੀਂ ਬਠਿੰਡੇ ਦਾ ਨਾਂ ਜਿਹੜਾ ਹੈ ਉਹ ਚਮਕਾ ਦਿੱਤਾ ਹੈ। ਇੱਕ ਵਾਰ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਰ, ਸਾਰੇ ਬਠਿੰਡੇ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੇ ਮੇਰਾ ਪਰਿਵਾਰ ਬਹੁਤ ਖੁਸ਼ ਹੈ ਤੇ ਮੈਨੂੰ ਵੀ ਪ੍ਰਾਊਡ ਫੀਲ ਹੁੰਦਾ ਕਿ ਮੇਰੇ ਪੇਰੈਂਟਸ ਅੱਜ ਇੰਨੇ ਖੁਸ਼ ਨੇ, ਉਹਨਾਂ ਨੂੰ ਪਹਿਲੀ ਵਾਰੀ ਉਹਨਾਂ ਦੇ ਚਿਹਰੇ ਤੇ ਮੈਂ ਇੰਨੀ ਖੁਸ਼ੀ ਦੇਖੀ ਅੱਜ।
ਤੇ ਜਸਮੀਤ, ਤੁਹਾਡੇ ਵਰਗੇ ਹੋਰ ਦੋਸਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਪੜ੍ਹਨ ਤੋਂ ਪਹਿਲਾਂ ਸਭ ਕੁਝ ਛੱਡੋ, ਸਭ ਤੋਂ ਪਹਿਲਾਂ ਆਪਦਾ ਜਿਹੜਾ ਕਰੈਕਟਰ ਹੈ, ਆਪਦਾ ਚਰਿੱਤਰ ਹੈ, ਉਹਨੂੰ ਉੱਚਾ ਕਰੋ।
ਜੀ। ਵਾਹ।
ਤੇ ਉਸ ਤੋਂ ਬਾਅਦ ਆਪਦੇ ਪੇਰੈਂਟਸ ਵੱਲ ਇੱਕ ਵਾਰ ਨਿਗਾਹ ਮਾਰ ਕੇ ਦੇਖੋ ਕਿ ਤੁਸੀਂ ਕੀ ਕਰ ਰਹੇ ਹੋ ਤੇ ਉਹ ਕੀ ਕਰ ਰਹੇ ਆ ਤੁਹਾਡੇ ਲਈ।
ਵਾਹ, ਮੁੱਕਦੀ ਗੱਲ, ਗਾਗਰ 'ਚ ਸਾਗਰ ਭਰ ਦਿੱਤਾ।
ਹਾਂਜੀ।
ਜਸਮੀਤ, ਤੁਸੀਂ ਖੁਸ਼ੀਆਂ ਮਾਣੋ, ਸਕਸੈਸ ਜਿਹੜਾ ਹੈ ਤੁਹਾਡੇ ਪੈਰਾਂ 'ਚ ਵਿਛ ਜਾਏ ਤੇ ਅਸੀਂ ਕਹਿੰਦੇ ਹਾਂ ਹੋਰ ਤੁਸੀਂ ਉੱਚੀਆਂ ਬੁਲੰਦੀਆਂ ਛੂਹੋ ਤੇ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਗੱਲਬਾਤ ਕਰਦੇ ਰਹੀਏ ਤੁਹਾਡੇ ਨਾਲ ਫੋਨ ਤੇ, ਤੁਹਾਨੂੰ ਵਧਾਈ ਦੇਣ ਦਾ ਮੌਕਾ ਸਾਨੂੰ ਵਾਰ-ਵਾਰ ਮਿਲਦਾ ਰਹੇ।
ਮੈਂ ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿ ਜਦ ਅਕਸਰ ਅਸੀਂ ਸੁਣਦੇ ਹੀ ਹੁੰਦੇ ਸੀ ਆਪ ਰੇਡੀਓ ਦੇ ਵਿੱਚ ਵੀ ਬੱਚੇ ਬੋਲਦੇ ਆ, ਉਹ ਦੱਸਦੇ ਆ ਆਪਦੀ ਸਕਸੈਸ ਬਾਰੇ, ਵੀ ਅਸੀਂ ਵੀ ਇੱਕ ਦਿਨ ਐਵੇਂ ਬੋਲਾਂਗੇ ਰੇਡੀਓ ਉੱਪਰ।
ਜੀ, ਸ਼ੁਕਰੀਆ, ਸ਼ੁਕਰੀਆ।
ਸ਼ੁਕਰੀਆ sir.
Thank you.
Thank you.